ਬੋਲੀਏ ਸਤਿਗੁਰੂ ਕਬੀਰ ਮਹਾਰਾਜ ਜੀ ਕੀ ਜੈ। ਮੇਰੇ ਵੱਲੋਂ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਜੈ ਕਬੀਰ, ਧੰਨ ਕਬੀਰ। ਸਾਥੀਓ, ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਇੱਕ ਸੌ ਵੀਹ ਫੁੱਟੀ ਰੋਡ ਤੇ ਜਿਹੜਾ ਸਾਡਾ ਭਵਨ ਹੈ, ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ ਤੇ ਜਿਹੜਾ ਭਵਨ ਜਲੰਧਰ ਵਿੱਚ ਬਣਾਇਆ ਗਿਆ, ਮੈਂ ਉਹਦੇ ਬਾਰੇ ਥੋੜ੍ਹੀ ਗੱਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਬਹੁਤ ਖੁਸ਼ੀ ਦੀ ਗੱਲ ਹੈ ਔਰ ਅਸੀਂ ਧੰਨਵਾਦੀ ਵੀ ਹਾਂ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਦੇ, ਜਿਨ੍ਹਾਂ ਨੇ ਪ੍ਰਯਾਸਾਂ ਦੇ ਨਾਲ ਸਾਨੂੰ ਇਹ ਜਿਹੜਾ ਕਬੀਰ ਮਹਾਰਾਜ ਦੇ ਨਾਮ ਤੇ ਭਵਨ ਬਣਾਇਆ ਗਿਆ, ਉਹ ਦਿੱਤਾ ਗਿਆ। ਪਰ ਇਹ ਧੰਨਵਾਦੀ ਹਾਂ ਮੈਂ ਕਾਂਗਰਸ ਕਾਂਗਰਸ ਪਾਰਟੀ ਦਾ। ਇਹ ਕਾਂਗਰਸ ਪਾਰਟੀ ਨੇ ਦਸ ਕਰੋੜ ਰੁਪਈਆ ਔਰ ਜਗ੍ਹਾ ਦਸ ਕਰੋੜ ਔਰ ਇਹਦਾ ਇਹਦਾ ਜਿਹੜਾ ਨੀਂਹ ਪੱਥਰ ਹੈ, ਉਹਦੇ ਬਾਅਦ ਜਦੋਂ ਦੇਖੋ ਉਹਦੇ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਜਿਹੜੇ ਨੇ ਉਸ ਟਾਈਮ ਦੇ ਚੀਫ ਮਿਨਿਸਟਰ ਸੀਗੇ, ਔਰ ਉਹਨਾਂ ਦਾ ਉਦਘਾਟਨ ਜਿਹੜਾ ਵਾ ਉਹ ਸਰਦਾਰ ਪ੍ਰਗਟ ਸਿੰਘ ਜੀ ਉਸ ਟਾਈਮ ਦੇ ਸਿੱਖਿਆ ਮੰਤਰੀ ਸੀ, ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਵੱਲੋਂ ਜਿਹੜਾ ਉਹ ਉਦਘਾਟਨ ਕੀਤਾ ਗਿਆ ਸੀ। ਇਸ ਲਈ ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਵੀ। ਪਰ ਜਿਹੜੀ ਗੱਲ ਮੈਂ ਸਾਂਝੀ ਕਰਨਾ ਚਾਹੁੰਦਾ ਉਹ ਇਹ ਹੈ ਕਿ ਉਹਦੇ ਵਿੱਚ ਜਿਹੜੀ ਕਮੇਟੀ ਹੈ, ਕਿਉਂਕਿ ਉਹਦੀ ਦੇਖ ਰੇਖ ਜਿਹੜੀ ਹੈ ਫਿਲਹਾਲ ਸਤਿਗੁਰੂ ਕਬੀਰ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਉਹ ਦੇਖ ਰੇਖ ਵਿੱਚ ਕਰ ਰਹੀ ਹੈ, ਲੇਕਿਨ ਕੁਛ ਉਹਦੇ ਵਿੱਚ ਸ਼ਾਇਦ ਕੰਟਰੋਵਰਸੀ ਚੱਲ ਰਹੀ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਉਹਦੇ ਵਿੱਚ ਇੱਕ ਸਾਂਝੀ ਕਮੇਟੀ ਬਣਾਈ ਜਾਵੇ ਜਿਹਦੀ ਸਰਪ੍ਰਸਤੀ ਲਾ ਲਓ, ਕਹਿ ਲਓ, ਜਾਂ ਉਹਨਾਂ ਦੀ ਦੇਖ ਰੇਖ ਜਿਹੜੀ ਹੈ, ਜਿਹੜੀ ਕਮੇਟੀ ਬਣਾਈ ਜਾਵੇ, ਉਹ ਸਾਡੇ ਬਹੁਤ ਹੀ ਮਾਣਯੋਗ, ਸਾਡੇ ਸਤਿਕਾਰਯੋਗ ਜਗਦੀਸ਼ ਆਚਾਰੀਆ ਜੀ, ਜਿਹੜੇ ਪੰਜਾਬ ਦੇ ਕਬੀਰ ਪੰਥ ਦੇ ਇਸ ਟਾਈਮ ਸਾਡੇ ਮੋਢੀ ਨੇ, ਆਚਾਰੀਆ ਜੀ ਨੇ, ਔਰ ਸਾਡੇ ਬਹੁਤ ਸਤਿਕਾਰਯੋਗ ਸਾਰੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹ ਇਸ ਟਾਈਮ ਸਰਕਾਰ ਦੀ ਅਗਵਾਈ ਵੀ ਕਰ ਰਹੇ ਆ, ਉਹ ਸਾਡੇ ਸਾਰੇ ਸਾਡੇ ਸਾਰਿਆਂ ਦੇ ਸਤਿਕਾਰਯੋਗ ਵੀ ਨੇ। ਇਹਨਾਂ ਦੀ ਅਗਵਾਈ ਵਿੱਚ ਔਰ ਸਾਡੇ ਬਹੁਤ ਉੱਚ ਕੋਟੀ ਦੇ ਔਰ ਕਾਫੀ ਦੇਰ ਤੋਂ ਜਿਹੜੇ ਨੇ ਸਾਡੇ ਸਮਾਜ ਦੇ ਵਿੱਚ ਜਿਹੜੇ ਉਹ ਵਿਚਰ ਰਹੇ ਆ, ਯਸ਼ਪਾਲ ਮਾਂਡਲੇ ਜੀ, ਗੋਪਾਲ ਭਗਤ ਜੀ, ਪਵਨ ਕੌਸ਼ਲ ਜੀ, ਬਨਾਰਸੀ ਦਾਸ ਜੀ, ਸੁਭਾਸ਼ ਭਗਤ ਜੀ, ਮਦਨ ਲਾਲ ਜੀ ਡੀਪੂ ਵਾਲੇ ਜਿਹੜੇ ਨੇ, ਜਿਹਦਾ ਮਤਲਬ ਕਾਫੀ ਦੇਰ ਤੋਂ ਜਿਹੜੇ ਇਹਨਾਂ ਨਾਲ, ਮੈਂ ਪਾਰਟੀਬਾਜ਼ੀ ਨਹੀਂ ਕਹਿ ਰਿਹਾ, ਮਤਲਬ ਇਹ ਸਾਡੇ ਸਮਾਜ ਦੇ ਨੇ, ਇਹਨਾਂ ਸਾਰਿਆਂ ਦੇ ਉਹ ਜਿੰਨੇ ਵੀ ਸਾਡੇ ਧਾਰਮਿਕ ਜਾਂ ਸਮਾਜਿਕ ਵਿੱਚ ਕਾਰਵਾਈ ਕਰ ਰਹੇ ਆ, ਉਹਨਾਂ ਦੇ ਜਿੰਨੇ ਵੀ ਤਕਰੀਬਨ ਮੋਢੀ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ ਕਿਉਂਕਿ ਮੂਵੀ ਲੰਬੀ ਹੁੰਦੀ ਹੈ, ਉਹ ਤੇ ਆਪਣੇ ਮੰਦਰ ਕਮੇਟੀਆਂ, ਇਹਨਾਂ ਨੂੰ ਇੱਕ ਸਾਂਝੀ ਜਿਹੀ ਮੀਟਿੰਗ ਬੁਲਾ ਕੇ ਇੱਕ ਕਮੇਟੀ ਜਿਹੜੀ ਹੈ ਉਹ ਤਿਆਰ ਕੀਤੀ ਜਾਵੇ, ਜਿਹੜੀ ਬਿਲਕੁਲ ਨੋਨ ਪੋਲੀਟੀਕਲ ਹੋਵੇ। ਉਹਦੇ ਵਿੱਚ ਕੋਈ ਵੀ ਬੰਦਾ ਪੋਲੀਟੀਕਲ ਨਹੀਂ ਹੋਣਾ ਚਾਹੀਦਾ, ਚਾਹੇ ਉਹ ਇਲੈਕਸ਼ਨ ਕਾਉਂਸਲਰ ਦਾ, ਚਾਹੇ ਉਹ ਕੋਈ ਵੱਡਾ ਇਲੈਕਸ਼ਨ ਜਾਂ ਲੜਿਆ, ਜਾਂ ਉਹ ਇਸ ਟਾਈਮ ਕਾਉਂਸਲਰ ਹੈਗਾ ਜਾਂ ਐਕਸ ਕਾਉਂਸਲਰ ਹੈਗਾ। ਕਹਿਣ ਦਾ ਭਾਵ ਕਿ ਨੋਨ ਪੋਲੀਟੀਕਲ, ਕੋਈ ਵੀ ਬੰਦਾ ਪੋਲੀਟੀਕਲ ਨਹੀਂ ਹੋਣਾ ਚਾਹੀਦਾ। ਉਹ ਕਮੇਟੀ ਬਣਾਈ ਜਾਵੇ ਤਾਂ ਜੋ ਜਿਹੜੀ ਇਹ ਸਾਰੀ ਸਰਬਸੰਮਤੀ ਦੇ ਨਾਲ, ਕਿਉਂਕਿ ਕਿਹੜਾ ਭਵਨ ਹੈ ਇਹ ਧੰਨ ਧੰਨ ਸਤਿਗੁਰੂ ਕਬੀਰ ਦਾ ਭਵਨ ਜਿਹੜਾ ਹੈ ਜਲੰਧਰ ਇੱਕ ਸੌ ਵੀਹ ਫੁੱਟ ਰੋਡ 'ਤੇ ਬਣਿਆ, ਇਹ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰੂਗਾ। ਇਸ ਲਈ ਇਹਦੇ ਵਿੱਚ ਕੋਈ ਵੀ ਬੰਦਾ ਪੋਲੀਟੀਕਲ ਨਾ ਹੋਵੇ, ਕਿਉਂਕਿ ਪੋਲੀਟੀਕਲ ਬੰਦਾ ਜਦੋਂ ਆਉਂਦਾ ਥੋੜ੍ਹਾ ਉਹ 'ਚ ਫਰਿਕਸ਼ਨਾਂ ਪੈਣਾ ਸ਼ੁਰੂ ਹੁੰਦੀਆਂ। ਨੋਨ ਪੋਲੀਟੀਕਲ ਇਹ ਇੱਕ ਇੱਦਾਂ ਦੀ ਬਣਾ ਦਿਓ, ਉਹਦੇ ਵਿੱਚ ਕੋਈ ਬੰਦਾ ਪੋਲੀਟੀਕਲ ਆਵੇ ਹੀ ਨਾ। ਉੱਦਾਂ ਦੀ ਜਿਹੜੀ ਕਮੇਟੀ ਬਣਾ ਕੇ ਤਾਂ ਉਹਨੂੰ ਉਹਦੀ ਦੇਖ ਰੇਖ ਜਿਹੜੀ ਹੈ ਉਹਨਾਂ ਥਰੂ ਕੀਤੀ ਜਾਵੇ। ਪਰ ਇੱਥੇ ਗੱਲ ਮੈਂ ਇੱਕ ਹੋਰ ਕਹਿਣਾ ਕਹਿਣਾ ਚਾਹੁੰਦਾ, ਜਿਹੜਾ ਸਾਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਉੱਥੇ ਚੇਤ ਵਿਹਾਰ ਦੇ ਜਿਹੜੇ ਸਾਡੇ ਪਰਿਵਾਰ ਹੈ, ਚਾਹੇ ਉਹ ਰਤਨ ਲਾਲ ਜੀ ਨੇ, ਚਾਹੇ ਉਹ ਰਮੇਸ਼ ਜੀ ਨੇ, ਜਾਂ ਉਹ ਹੈਪੀ ਜੀ ਨੇ, ਜਾਂ ਜੋ ਵੀ, ਉਹਨਾਂ ਨੂੰ ਸਾਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉਹਨਾਂ ਦੀ ਬਹੁਤ ਦੇਣ ਹੈ ਔਰ ਬਿਲਕੁਲ ਮੰਦਰ ਦੇ ਨਾਲ, ਭਵਨ ਨਾਲ ਬੈਠੇ ਆ, ਔਰ ਉਹ ਜਿੰਨਾ ਸਾਨੂੰ ਸਹਿਯੋਗ ਉਹ ਦੇ ਸਕਦੇ, ਸ਼ਾਇਦ ਉਹ ਕੋਈ ਉਹਨਾਂ ਨਹੀਂ ਦੇ ਸਕਦਾ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇੱਕ ਇੱਦਾਂ ਦੀ ਕਮੇਟੀ ਤਿਆਰ ਕਰਵਾ ਲਈ ਜਾਵੇ ਜਿਹੜੀ ਕਿ ਬਿਲਕੁਲ, ਮੈਂ ਬਾਰ-ਬਾਰ ਕਹਿ ਰਿਹਾ, ਬਿਲਕੁਲ ਨੋਨ ਪੋਲੀਟੀਕਲ, ਜਿਹਦੇ ਵਿੱਚ ਕੋਈ ਵੀ ਬੰਦਾ ਇਲੈਕਸ਼ਨ ਲੜਿਆ ਜਾਂ ਉਸ ਪਾਰਟੀ ਕਿਸੇ ਦਾ ਪਾਰਟੀ ਦਾ ਅਹੁਦੇਦਾਰ ਹੈ, ਕੋਈ ਅਹੁਦਾ ਹੈਗਾ ਉਹਦੇ ਕੋਲ ਸੰਗਠਨ ਵਿੱਚ, ਜਾਂ ਮਤਲਬ ਕੋਈ ਵੀ ਪੋਲੀਟੀਕਲ ਬੰਦਾ ਉਹਦੇ ਵਿੱਚ ਹਿੱਸਾ ਨਾ ਲਵੇ, ਉਹਦੇ ਵਿੱਚ ਨਾ ਪਾਇਆ ਜਾਵੇ। ਵੈਸੇ ਸੇਵਾ ਜਿਹੜੀ ਹਰ ਬੰਦਾ ਕਰੇਗਾ, ਲੇਕਿਨ ਉਸ ਕਮੇਟੀ ਦੇ ਵਿੱਚ ਜਿਹੜੀ ਬਣਨੀ ਉਹਦੇ ਵਿੱਚ ਬਿਲਕੁਲ ਨੋਨ ਪੋਲੀਟੀਕਲ, ਸਮਾਜਿਕ ਔਰ ਧਾਰਮਿਕ ਜਿਹੜੇ ਬੰਦੇ ਨੇ, ਜਿਹਨਾਂ ਦੇ ਆਪਣੇ ਰੱਖਣ ਵਾਲੇ ਨੇ ਆਪਣੀ ਇੱਛਾ, ਉਹਨਾਂ ਨੂੰ ਹੀ ਰੱਖਿਆ ਜਾਵੇ। ਇਸ ਲਈ ਮੇਰੀ ਇੰਨੀ ਕੁ ਬੇਨਤੀ ਹੈ, ਮੇਰੀ ਪਰਸਨਲ ਰਾਏ ਹੈ ਔਰ ਮੈਂ ਤੁਹਾਡੀ ਸਾਰਿਆਂ ਨਾਲ ਸਾਂਝੀ ਕੀਤੀ। ਜੇ ਕੋਈ ਗਲਤੀ ਕਹਿਣ ਲੱਗੇ ਕੋਈ ਗਲਤੀ ਹੋਵੇ ਤੇ ਮਾਫ ਕਰਨਾ। ਜੈ ਕਬੀਰ, ਧੰਨ ਕਬੀਰ।